ਅੱਪਰਾ 'ਚ ਔਰਤਾਂ ਨਾਲ ਲੁੱਟ ਕਰਦੇ ਦੋ ਨੌਜਵਾਨ ਕਾਬੂ, ਪੁਲਿਸ ਨੇ ਦੱਸੀਆਂ ਅੱਠ ਵਾਰਦਾਤਾਂ ਦੀਆਂ ਪਰਤਾਂ। ਅੱਪਰਾ ਅਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਰਸਤੇ ਵਿੱਚ ਜਾਂਦੀਆਂ ਔਰਤਾਂ ਦੇ ਪਰਸ ਖੋਹਣ ਵਾਲੇ ਲੁਟੇਰੇ ਅਖੀਰਕਾਰ ਪੁਲਿਸ ਦੀ ਗਿਰਫਤ 'ਚ ਆ ਗਏ ਹਨ। ਅੱਪਰਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਕਾਬੂ ਕਰਕੇ ਲਗਭਗ ਅੱਠ ਵਾਰਦਾਤਾਂ ਦਾ ਭੰਡਾ ਫੋੜਿਆ ਹੈ। ਇਹ ਨੌਜਵਾਨ ਔਰਤਾਂ ਦੇ ਹੱਥੋਂ ਪਰਸ ਅਤੇ ਕੀਮਤੀ ਸਮਾਨ ਛੀਨ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਸਨ। ਅਸੀਂ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਲੁੱਟ ਦੀਆਂ ਵਾਰਦਾਤਾਂ ਤੇ ਨਜ਼ਰ ਰੱਖੀ ਹੋਈ ਸੀ। ਦਿਨ ਰਾਤ ਇੱਕ ਕਰਕੇ ਜਾਂਚ ਕੀਤੀ ਤੇ ਅੱਜ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ। ਇਹਨਾਂ ਤੋਂ ਕੁਝ ਸਮਾਨ ਵੀ ਬਰਾਮਦ ਹੋਇਆ ਹੈ। ਅੱਪਰਾ ਪੁਲਿਸ ਦੀ ਇਹ ਕਾਰਵਾਈ ਇਲਾਕੇ ਵਿੱਚ ਆਮ ਲੋਕਾਂ, ਖਾਸ ਕਰਕੇ ਔਰਤਾਂ ਲਈ ਇੱਕ ਵੱਡਾ ਰਾਹਤ ਭਰਿਆ ਕਦਮ ਹੈ। ਪੁਲਿਸ ਵੱਲੋਂ ਜਾਂਚ ਅਜੇ ਵੀ ਜਾਰੀ ਹੈ ਤੇ ਹੋਰ ਵਾਰਦਾਤਾਂ ਦੀ ਕੜੀ ਜੋੜੀ ਜਾ ਰਹੀ ਹੈ। ਅੱਪਰਾ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਸਰ, ਕੀ ਕਹੋਗੇ ਇਹਨਾਂ ਦੋਨੇ ਹੀ ਨੌਜਵਾਨਾਂ ਬਾਰੇ ਜਿਨ੍ਹਾਂ ਨੇ ਲੁੱਟਾਂ ਖੋਹਾਂ ਇਲਾਕੇ ਦੇ ਵਿੱਚ ਕਰਕੇ ਪੂਰੀ ਦਹਿਸ਼ਤ ਫੈਲਾਈ ਹੋਈ ਸੀ?
ਇਹ ਅਮ, ਕਾਫੀ ਅਮ, ਦਿਨਾਂ ਤੋਂ ਜਿਹੜੀਆਂ ਨੇ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ, ਡੀਐਸਪੀ ਸਾਹਿਬ, ਉਹਨਾਂ ਦੀਆਂ ਹਦਾਇਤਾਂ ਤੇ ਜਿਹੜੀ ਆ ਇਹਨਾਂ ਦੇ ਖਿਲਾਫ ਜਿਹੜੀ ਆ ਤਲਾਸ਼ ਕੀਤੀ ਜਾ ਰਹੀ ਸੀ। ਉਸੇ ਕੜੀ ਦੇ ਵਿੱਚ ਜਿਹੜੇ ਆ ਦੋ ਅ, ਵਿਅਕਤੀ, ਇੱਕ ਜਸਕਰਨ ਸਿੰਘ ਵਾਸੀ ਲੋਹਗੜ੍ਹ ਤੇ ਲਖਵਿੰਦਰ ਸਿੰਘ ਵਾਸੀ ਪਿੰਡ ਜੋਹਲਾਂ ਨੂੰ ਅਸੀਂ ਕਾਬੂ ਕੀਤਾ ਸੀਗਾ ਤੇ ਉਹਨਾਂ ਦੇ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ ਅੱਠ ਮੋਬਾਈਲ ਫੋਨ ਰਿਕਵਰ ਕੀਤੇ ਆ। ਇੱਥੇ ਕਿ ਅ, ਇਹ ਵੀ ਦੱਸਣਯੋਗ ਹੈ ਕਿ ਕੁਝ ਦਿਨ ਪਹਿਲਾਂ ਤੇਈ ਤਰੀਕ ਨੂੰ ਇੱਕ ਅ, ਲੜਕੀ ਜਿਹੜੀ ਆ ਉਹ ਪੈਦਲ ਚੱਲ ਕੇ ਬੱਸ ਅੱਡੇ ਸਮਰਾੜੀ ਅ, ਬੱਸ ਅੱਡੇ ਅੱਪਰੇ ਤੋਂ ਸਮਰਾੜੀ ਸਾਈਡ ਨੂੰ ਜਾ ਰਹੀ ਸੀ ਤੇ ਉਹਦਾ ਇਹ ਜਿਹੜਾ ਪਰਸ ਖੋਹ ਕੇ ਲੈ ਗਏ ਸੀ। ਉਹ ਮੋਬਾਈਲ ਵੀ ਜਿਹੜਾ ਵਿੱਚ ਅਸੀਂ ਰਿਕਵਰ ਕੀਤਾ ਆ।
ਸਰ, ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ ਇਹ ਕਰ ਚੁੱਕੇ ਸੀ?
ਅ, ਅੱਠ ਵਾਰਦਾਤਾਂ ਦੇ ਤੇ ਅਸੀਂ ਅ, ਨੌ ਵਾਰਦਾਤਾਂ ਦੇ ਤੇ ਅਸੀਂ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਜਿਹੜੀਆਂ ਵੀਹ ਪੱਚੀ ਦੇ ਕਰੀਬ ਵਾਰਦਾਤਾਂ ਜਿਹੜੀਆਂ ਉਹ ਮੰਨੀਆਂ ਕਰਨੀਆਂ।
ਜਿੰਨੀਆਂ ਸਰ ਆਪਣੇ ਅੱਪਰਾ ਦੇ ਏਰੀਆ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਜ਼ਿਆਦਿਆਂ ਵਾਰਦਾਤਾਂ 'ਚ ਇਹ ਸ਼ਾਮਲ ਸੀ?
ਬਿਲਕੁਲ ਸ਼ਾਮਲ ਸੀ।